ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ।
ਮੁਬਾਰਕਾਂ, ਮੁਬਾਰਕਾਂ, ਮੁਬਾਰਕਾਂ। ਸਿੱਖ ਕੌਮ ਨੂੰ ਬਹੁਤ ਬਹੁਤ ਮੁਬਾਰਕ ਹੋਵੇ। ਹੁਣੇ ਹੁਣੇ ਵੀਰੋ ਅਦਾਲਤ ਚੋਂ ਖਬਰ ਆਈ ਹੈ ਕਿ ਅਦਾਲਤ ਨੇ ਭਾਈ ਅੰਮ੍ਰਿਤਪਾਲ ਦੀ ਐਨਐਸਏ ਦੇ ਉੱਤੇ Cm bagwantman ਕੋ, ਪੰਜਾਬ ਹਕੂਮਤ ਕੋ ਬੜਾ ਸਖਤ ਸਵਾਲ ਪੁੱਛਿਆ ਹੈ ਕਿ ਐਨਐਸਏ ਕਿਉਂ ਲਾਈ ਹੈ, ਇਹਦੀ ਵਜ੍ਹਾ ਕੀ ਹੈ। ਪੰਜਾਬ ਹਕੂਮਤ ਨੂੰ ਵੱਡੀ ਮੁਸੀਬਤ 'ਚ ਫਸ ਗਈ ਹੈ। ਵੀਰੋ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਾਂਗੇ, ਸੋ ਚੱਲ ਕੇ ਵੀਡੀਓ ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਆ ਰਹੀ ਹੈ, Breaking news ਆ ਰਹੀ ਹੈ। ਸਾਂਸਦ ਅੰਮ੍ਰਿਤਪਾਲ ਤੇ ਲੱਗੀ ਐਨਐਸਏ ਨੂੰ ਚੁਣੌਤੀ ਦੇਣ ਦਾ ਮਾਮਲਾ ਜੋ ਕਿ ਅਦਾਲਤ ਦੇ ਵਿੱਚ ਪਹੁੰਚਿਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਤਾਂ ਹਾਈ ਕੋਰਟ ਨੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਜਵਾਬ ਤਲਬ ਕੀਤਾ ਹੈ। ਇਸ ਵੇਲੇ ਦਾ ਵੱਡਾ ਅਪਡੇਟ ਹੈ ਜੋ ਪਟੀਸ਼ਨ ਦਾਇਰ ਕੀਤੀ ਗਈ ਸੀ ਐਨਐਸਏ ਨੂੰ ਚੁਣੌਤੀ ਦੇਣ ਦੇ ਲਈ ਅੰਮ੍ਰਿਤਪਾਲ ਦੇ ਵੱਲੋਂ, ਤਾਂ ਹਾਈ ਕੋਰਟ ਨੇ ਸੁਣਵਾਈ ਕੀਤੀ।
ਜ਼ਬਰਦਸਤ।
ਹਾਈ ਕੋਰਟ ਨੇ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਜਵਾਬ ਤਲਬ ਕੀਤਾ ਹੈ। ਹਾਈ ਕੋਰਟ ਨੇ ਸਵਾਲ ਕੀਤਾ, ਐਨਐਸਏ ਕਿਉਂ ਲਗਾਇਆ ਗਿਆ, ਇਸ ਦਾ ਜਵਾਬ ਦਿਓ, ਪੂਰੀ ਡਿਟੇਲ ਦੇ ਨਾਲ ਦੇਣਾ ਹੋਏਗਾ ਪੂਰਾ ਜਵਾਬ ਪੰਜਾਬ ਅਤੇ Kinder sarkar ਨੂੰ। ਹੁਣ 28 ਅਗਸਤ ਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ ਅਗਲੀ ਸੁਣਵਾਈ ਹੋਏਗੀ।
ਕਮਾਲ, ਸਹੀ ਹੁਣ ਪਤਾ ਆਏਗਾ ਵਾ।
ਹਾਲਾਂਕਿ ਇਸ ਤੋਂ ਪਹਿਲਾਂ ਸੁਰੱਖਿਆ ਦਾ ਹਵਾਲਾ ਦਿੱਤਾ ਗਿਆ ਸੀ, ਜਿਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਐਨਐਸਏ ਦੀ ਮਿਆਦ ਵਧਾ ਦਿੱਤੀ ਗਈ ਸੀ, ਲੇਕਿਨ ਐਨਐਸਏ ਲੱਗੇ ਹੋਣ ਦੇ ਕਰਕੇ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ ਹੈ ਅੰਮ੍ਰਿਤਪਾਲ ਤੇ ਸਦਨ ਦੀ ਕਾਰਵਾਈ ਦੇ ਵਿੱਚ ਉਹ ਆਪਣੀ ਅਟੈਂਡੈਂਸ ਪੂਰੀ ਨਹੀਂ ਕਰ ਪਾਉਣਗੇ, ਸਦਨ ਦੀ ਕਾਰਵਾਈ ਦਾ ਹਿੱਸਾ ਨਹੀਂ ਹੋ ਪਾਉਣਗੇ। ਇਸੇ ਦੇ ਕਰਕੇ ਐਨਐਸਏ ਦੇ ਖਿਲਾਫ ਜੋ ਹੈ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ। ਅੰਮ੍ਰਿਤਪਾਲ ਦੇ ਵਕੀਲ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਔਰ ਇੱਕ ਸਵਾਲ ਜੋ ਹੈ ਕੀਤਾ ਗਿਆ ਹਾਈ ਕੋਰਟ ਦੇ ਵੱਲੋਂ ਕਿ ਐਨਐਸਏ ਕਿਉਂ ਲਗਾਇਆ ਗਿਆ ਹੈ, ਐਨਐਸਏ ਕਿਉਂ ਲਗਾਇਆ ਗਿਆ? ਕਿਉਂਕਿ ਜੋ ਰੋਹਿਤ ਸਾਡੇ ਨਾਲ ਜੁੜੇ ਨੇ ਇੱਕ ਵਾਰ ਫਿਰ ਤੋਂ। ਰੋਹਿਤ, ਅੰਮ੍ਰਿਤਪਾਲ ਦੇ ਜੋ ਵਕੀਲ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ, ਉਸ ਪਟੀਸ਼ਨ ਦੇ ਵਿੱਚ ਕਿਹਾ ਗਿਆ ਸੀ, ਇਹ ਤਰਕ ਦਿੱਤਾ ਗਿਆ ਸੀ ਕਿ ਕਿਸੇ ਵੀ ਸਾਂਸਦ ਤੇ ਐਨਐਸਏ ਨਹੀਂ ਲਗਾਇਆ ਜਾ ਸਕਦਾ। ਤਾਂ ਹਾਈ ਕੋਰਟ ਨੇ ਹੀ ਸਵਾਲ ਕੀਤਾ ਕਿ ਐਨਐਸਏ ਕਿਉਂ ਲਗਾਇਆ ਗਿਆ, ਜਵਾਬ ਦੇਣਾ ਪਏਗਾ, ਪੂਰੀ ਡਿਟੇਲ ਦੇ ਨਾਲ ਜਵਾਬ ਦੇਣਾ ਪਏਗਾ ਕੇਂਦਰ ਅਤੇ ਪੰਜਾਬ ਸਰਕਾਰ ਨੂੰ।
ਦਰਅਸਲ ਜੇਕਰ Amritpal Singh ਦਾ ਜ਼ਿਕਰ ਕੀਤਾ ਜਾਵੇ ਤਾਂ Amritpal Singh ਦੇ ਉੱਪਰ ਜੋ ਐਨਐਸਏ ਲਗਾਇਆ ਗਿਆ ਸੀ, ਉਸ ਦੇ ਵਿੱਚ ਦਰਅਸਲ ਦੱਸਿਆ ਗਿਆ ਕਿ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਪਰ ਮਟੀਰੀਅਲ ਅਜਿਹਾ ਸੀ ਜਿਹੜਾ ਲਗਾਤਾਰ ਅਪਲੋਡ ਕੀਤਾ ਜਾ ਰਿਹਾ ਸੀਗਾ ਔਰ ਉਸ ਚੀਜ਼ ਨੂੰ ਲੈ ਕੇ ਜਿਹੜਾ ਐਨਐਸਏ ਹੈ ਉਹ ਲਗਾਇਆ ਗਿਆ ਹੈਗਾ। ਤਾਂ ਇਹ ਪਟੀਸ਼ਨ ਕਰਤਾ ਜਿਹੜੇ ਕਲੀਏ ਕਿ Amritpal Singh ਆ, ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਦੇ ਉੱਪਰ ਐਨਐਸਏ ਜਿਹੜਾ ਇਸ ਵਜ੍ਹਾ ਦੇ ਕਰਕੇ ਲਗਾਇਆ ਜਾਂਦਾ ਔਰ ਨਾਲ ਦੀ ਨਾਲ ਜਿਹੜਾ ਹੋਰ ਕਾਫੀ ਕਾਰਨ ਸੀ ਜਿਹੜੀ ਕਾਰਨ ਇਸ ਦੇ ਵਿੱਚ ਦੱਸੇ ਜਾਂਦੇ। ਪਰ ਦੂਸਰੇ ਪਾਸੇ Amritpal Singh ਦੇ ਵੱਲੋਂ ਦਾਅਵਾ ਕੀਤਾ ਕਿ ਕਿਉਂਕਿ ਪਿਛਲੇ 1 ਸਾਲ ਤੋਂ ਉਹ ਜੇਲ੍ਹ ਦੇ ਅੰਦਰ ਨੇ ਔਰ ਕੋਈ ਵੀ ਵਿਅਕਤੀ ਜਦੋਂ ਜੇਲ੍ਹ ਦੇ ਅੰਦਰ ਆ ਤਾਂ ਸੋਸ਼ਲ ਮੀਡੀਆ ਦੀ ਵਰਤੋਂ ਨਹੀਂ ਕਰ ਸਕਦਾ, ਪਰ ਜੇਕਰ ਬਾਹਰ ਬੈਠਾ ਕੋਈ ਵੀ ਵਿਅਕਤੀ ਉਸ ਦੇ ਹੱਕ ਦੇ ਵਿੱਚ ਜਾਂ ਉਸ ਦੇ ਵਿਰੋਧ ਦੇ ਵਿੱਚ ਕੋਈ ਵੀ ਸੋਸ਼ਲ ਮੀਡੀਆ ਪੋਸਟ ਪਾ ਰਿਹਾ ਤਾਂ ਜੇਲ੍ਹ ਵਿੱਚ ਬੈਠਾ ਵਿਅਕਤੀ ਉਸ ਵਿਅਕਤੀ ਨੂੰ ਕਿਵੇਂ ਰੋਕ ਸਕਦਾ ਜਾਂ ਉਹ ਉਸ ਚੀਜ਼ ਦੇ ਲਈ ਕਿਵੇਂ ਰਿਸਪੌਂਸੀਬਲ ਜਿਹੜਾ ਹੋ ਸਕਦਾ। ਤਾਂ ਇਸ ਤੋਂ ਬਾਅਦ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜਾ ਕਹੀਏ ਕਿ ਪੰਜਾਬ ਅਤੇ Kinder sarkar ਦੋਨਾਂ ਤੋਂ ਜਿਹੜੀ ਜਵਾਬ ਤਲਬੀ ਹੈ ਉਹ ਕਰ ਲਈ ਗਈ ਹੈ ਕਿ ਇੱਕ ਤਾਂ ਤੁਸੀਂ ਇਹ ਜਿਹੜਾ ਐਨਐਸਏ ਹੈ ਉਸ ਨੂੰ ਐਕਸਟੈਂਡ ਕਿਉਂ ਕੀਤਾ ਹੈਗਾ, ਦੂਸਰੀ ਚੀਜ਼ ਇਹ ਕਹੀ ਗਈ ਹੈ ਕਿ ਜਿਹੜੇ ਵੀ ਮਟੀਰੀਅਲ ਦੇ ਆਧਾਰ ਤੇ ਤੁਸੀਂ ਐਨਐਸਏ ਲਗਾਉਣ ਦਾ ਦਾਅਵਾ ਕਰ ਰਹੇ ਹੋ, ਇਹ ਪੂਰੇ ਦਾ ਪੂਰਾ ਮਟੀਰੀਅਲ ਹੈ ਜਿਹੜਾ ਉਹ ਕੋਰਟ ਨੂੰ ਪ੍ਰੋਵਾਈਡ ਕਰਵਾਇਆ ਜਾਵੇ, ਕੋਰਟ ਨੂੰ ਉਹ ਪੂਰਾ ਮਟੀਰੀਅਲ ਮੁਹੱਈਆ ਕਰਵਾਇਆ ਜਾਵੇ ਔਰ ਇਹ ਜਿਹੜਾ ਪੂਰਾ ਮਟੀਰੀਅਲ ਹੈ ਉਹ ਕੋਰਟ ਨੂੰ ਮੁਹੱਈਆ ਕਰਵਾਉਣਾ ਹੋਏਗਾ। 28 ਤਰੀਕ ਦੀ ਜਿਹੜੀ ਸੁਣਵਾਈ ਹੈ ਉਹ ਰੱਖ ਦਿੱਤੀ ਗਈ ਹੈ। 28 ਤਰੀਕ ਨੂੰ ਜਿੱਥੇ ਇੱਕ ਪਾਸੇ ਅੰਮ੍ਰਿਤਪਾਲ ਦੀ ਸੁਣਵਾਈ ਹੋਏਗੀ, ਨਾਲ ਦੀ ਨਾਲ ਕਿਉਂਕਿ ਪੱਪਲਪ੍ਰੀਤ ਹੋਵੇ ਚਾਹੇ ਉਹਨਾਂ ਦੇ ਬਾਕੀ ਜਿਹੜੇ ਤਮਾਮ ਸਾਥੀ ਆ ਉਹਨਾਂ ਦੀ ਸੁਣਵਾਈ ਵੀ ਇਸੇ ਦਿਨ ਹੀ ਜਿਹੜੀ ਕੀਤੀ ਜਾਏਗੀ, ਕਿਉਂਕਿ ਪਹਿਲਾਂ ਤੋਂ ਹੀ ਕੇਸ ਲਿਸਟਡ ਸੀ, ਇਸ ਕਰਕੇ ਜਿਹੜੀ ਤਮਾਮ ਸਾਥੀ ਆ ਉਹਨਾਂ ਦੀ ਜਿਹੜੀ ਹੁਣ ਤਰੀਕ ਹੈ ਉਹ 28 ਤਰੀਕ ਫਿਕਸ ਕਰ ਦਿੱਤੀ ਗਈ ਹੈ। ਤਾਂ 28 ਅਗਸਤ ਨੂੰ ਜਿਹੜਾ ਇਹ ਕੇਸ ਹੈਗਾ ਉਹ ਸੁਣਿਆ ਜਾਏਗਾ।
ਠੀਕ।
ਉਦੋਂ ਤੱਕ ਪੰਜਾਬ ਸਰਕਾਰ ਔਰ Kinder sarkar ਦੇ ਵੱਲੋਂ ਜਿਹੜਾ ਪੂਰੇ ਦਾ ਪੂਰਾ ਮਟੀਰੀਅਲ ਹੈ ਔਰ ਜਿਹੜਾ ਆਪਣਾ ਇੱਕ ਜਵਾਬ ਹੈ ਡਿਟੇਲਡ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਮ੍ਹਾਂ ਦੇਣਾ ਹੋਏਗਾ।
ਫਸ ਗਈ,
ਅੱਛਾ, ਉਹਦਾ ਕੀ ਬਣਿਆ? ਕਿਉਂਕਿ ਸੁਣਵਾਈ ਦੀ ਸ਼ੁਰੂਆਤ ਦੇ ਵਿੱਚ ਪਿਛਲੀ ਵਾਰ ਜਦੋਂ ਸੁਣਵਾਈ ਹੋਈ ਸੀ ਤਾਂ ਸਰਕਾਰੀ ਵਕੀਲ ਨੇ ਅੰਮ੍ਰਿਤਪਾਲ ਦੀ ਪਟੀਸ਼ਨ ਦੇ ਵਿੱਚ ਤਕਨੀਕੀ ਖਾਮੀਆਂ ਦੀ ਗੱਲ ਕਹੀ ਸੀ, ਉਹਦੇ ਕਰਕੇ ਰੀ-ਐਡਿਟ ਦੇ ਆਦੇਸ਼ ਅਦਾਲਤ ਦੇ ਵੱਲੋਂ ਦਿੱਤੇ ਗਏ ਸੀ।
ਅੱਜ ਦੇਖੋ ਗਗਨ, ਜਦੋਂ ਕੱਲ੍ਹ ਹੀ ਜਿਹੜੀ ਇਸ ਮਾਮਲੇ ਦੇ ਵਿੱਚ ਜਿਹੜੀ ਪਟੀਸ਼ਨ ਸੀ ਉਸ ਨੂੰ ਐਡਿਟ ਕਰਨ ਤੋਂ ਬਾਅਦ ਦੁਬਾਰਾ ਜਿਹੜਾ ਕਹਿ ਲਈਏ ਕਿ ਫਾਈਲ ਕਰ ਦਿੱਤਾ ਗਿਆ ਸੀ ਔਰ ਇਸੇ ਵਜ੍ਹਾ ਦੇ ਕਰਕੇ ਅੱਜ ਜਿਹੜੀ ਸੁਣਵਾਈ ਹੋ ਸਕੀ ਹੈ, ਕਿਉਂਕਿ ਜਿਹੜੀ ਪਟੀਸ਼ਨ ਸੀ ਉਹ ਰੀਫਾਈਲ ਹੋਣ ਤੋਂ ਬਾਅਦ ਦੁਬਾਰਾ ਜਿਹੜੀ ਕੋਰਟ ਦੇ ਵਿੱਚ ਪਹੁੰਚੀ ਸੀ ਔਰ ਇਸੇ ਕਰਕੇ ਅੱਜ ਜਿਹੜੀ ਸੁਣਵਾਈ ਇਸ ਮਾਮਲੇ ਦੇ ਵਿੱਚ ਹੋਈ ਹੈ। ਉਹ ਮਾਮਲਾ ਕੇਵਲ ਉਸ ਦਿਨ ਦੇ ਲਈ ਸੀ, ਪਰ ਅੱਜ ਦੇ ਦਿਨ ਦੇ ਲਈ ਉਹ ਮਾਮਲਾ ਜਿਹੜਾ ਉਹ ਬਿਲਕੁਲ ਖਤਮ ਹੋ ਚੁੱਕਾ ਹੈ ਜੀ।
ਖਤਮ।
ਠੀਕ ਰੋਹਿਤ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਫਿਲਹਾਲ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਪੂਰੀ ਡਿਟੇਲਡ ਜਾਣਕਾਰੀ ਹੁਣ ਦੇਣੀ ਹੋਏਗੀ ਅਦਾਲਤ ਦੇ ਵਿੱਚ ਔਰ 28 ਤਾਰੀਖ ਜੋ ਹੈ ਉਹ ਤੈਅ ਕੀਤੀ ਗਈ ਹੈ। 28 ਅਗਸਤ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। 28 ਅਗਸਤ ਤੱਕ ਕੇਂਦਰ ਅਤੇ ਪੰਜਾਬ ਸਰਕਾਰ ਤੋਂ ਜਵਾਬ ਹਾਈ ਕੋਰਟ ਨੇ ਤਲਬ ਕੀਤਾ ਹੈ, ਪੂਰੀ ਡਿਟੇਲ ਮੰਗੀ ਗਈ ਹੈ। ਹਾਈ ਕੋਰਟ ਨੇ ਸਵਾਲ ਕੀਤਾ ਹੈ ਕਿ ਐਨਐਸਏ ਕਿਉਂ ਲਗਾਈ ਗਈ ਹੈ, ਕੀ ਵਜ੍ਹਾ ਹੈ?
ਦੋਸਤੋ, ਇਹ ਹੋਇਆ ਜੀ ਸਹੀ ਕੰਮ। ਹੁਣ Kinder sarkar, Modi ਸਾਹਿਬ, Bjp ਤੇ ਭਗਵੰਤ ਮਾਨ ਸਾਹਿਬ, ਇਹ ਦੋਨੇ ਸਹੀ ਫਸੇ ਜੇ, ਕਿਉਂਕਿ ਹਾਈ ਕੋਰਟ ਨੇ ਕਿਹਾ ਭਾਈ ਦੱਸੋ, ਇੱਥੇ ਵਜ੍ਹਾ ਦੱਸੋ ਕਿ ਤੁਸੀਂ ਉੱਤੇ ਐਨਐਸਏ ਲਾਈ ਕਿਉਂ ਹੈ, ਸਾਰੀ ਪੂਰੀ ਡਿਟੇਲ ਦਿਓ, ਪੂਰੀ ਤਫਸੀਲ ਦਿਓ। ਹੁਣ ਪਤਾ ਚੱਲੇਗਾ ਕਿ ਇਹਨਾਂ ਨੇ ਇੱਕ ਐਵੇਂ ਵੀਰ ਇੱਕ ਛੋਟਾ ਜਿਹਾ ਇਲਜ਼ਾਮ ਸੀ, ਜਾਂ ਅਗਰ ਅਸੀਂ ਮੰਨ ਵੀ ਲਈਏ ਕਿ ਭਾਈ Amritpal Singh ਨੇ ਕੋਈ ਕ੍ਰਾਈਮ ਕੀਤਾ ਹੋਇਆ, ਤੇ ਉਸ ਕ੍ਰਾਈਮ ਦੀ ਜਿਹੜੀ ਸਜ਼ਾ ਬਣਦੀ ਸੀ ਉਹ ਦਿੰਦੇ, ਐਨਐਸਏ ਏਡੀ ਵੱਡੀ ਉੱਤੇ ਲਾ ਦਿੱਤੀ ਗਈ। ਹੁਣ ਆਧਾਰ ਕੀ ਬਣਾਇਆ ਗਿਆ ਵਾ ਕਿ ਜੀ ਮੀਡੀਆ ਦੇ ਉੱਪਰ ਅਪਲੋਡ ਕੀਤਾ ਜਾ ਰਿਹਾ ਕੋਈ ਡਾਟਾ ਇਹੋ ਜਿਹਾ ਜਿਹਦੇ ਨਾਲ ਦੇਸ਼ ਨੂੰ ਨੁਕਸਾਨ ਹੋ ਸਕਦਾ ਵਾ। ਪਹਿਲੀ ਗੱਲ ਤੇ ਵੀਰੋ, ਭਾਈ ਅੰਮ੍ਰਿਤਪਾਲ ਇੱਕ ਸਾਲ ਤੋਂ ਅੰਦਰ ਹੈਗੇ। ਜਦੋਂ ਇੱਕ ਬੰਦਾ ਅੰਦਰ ਹੈ, ਉਹ ਕਿਸ ਤਰ੍ਹਾਂ ਅਪਲੋਡ ਕਰ ਸਕਦਾ? ਉਹ ਅਪਲੋਡ ਨਹੀਂ ਕਰ ਸਕਦੇ। ਤੇ ਦੂਸਰਾ, ਅਗਰ ਹਰ ਵਿਅਕਤੀ ਹੈ, ਇੰਡੀਆ ਇੱਕ ਆਜ਼ਾਦ ਮੁਲਕ ਹੈ, ਆਪਣੀ ਰਾਏ ਦਾ ਇਜ਼ਹਾਰ ਕਰ ਸਕਦਾ ਵੈ, ਤੇ ਭਾਈ Amritpal Singh ਵੀ ਆਪਣੀ ਰਾਏ ਦਾ ਇਜ਼ਹਾਰ ਕਰਦੇ ਸੀ, ਕਿਉਂਕਿ ਪਹਿਲੇ ਹਾਈ ਕੋਰਟ ਵਿੱਚ ਮੁਲੱਵਸ ਨਹੀਂ ਸੀ ਹੈ, ਕੋਈ ਉਹਨਾਂ ਨੂੰ ਪੁੱਛਣ ਵਾਲੀ ਤਾਕਤ ਨਹੀਂ ਸੀ ਹੈ। ਇਸ ਕਰਕੇ ਜਿਹੜੀ Kinder sarkar ਹੈ, Bjp ਹੈ ਤੇ ਭਗਵੰਤ ਮਾਨ ਸਾਹਿਬ ਹੈਗੇ ਆ, ਇਹ ਆਪਣੀ ਮਰਜ਼ੀ ਕਰਦੇ ਸੀ, ਜੋ ਦਿਲ ਕਰਦਾ ਸੀ, ਜਿਸ ਤਰ੍ਹਾਂ ਕਰਦਾ ਸੀ, ਕਾਨੂੰਨ ਲਾ ਰਹੇ ਸੀ, ਜਿਹਨੂੰ ਮਰਜ਼ੀ ਫੜ ਕੇ ਲਿਆ ਰਹੇ ਸੀ, ਕਿ ਕਿਸੇ ਦੀ ਗੱਲ ਨਹੀਂ ਸੁਣ ਰਹੇ। ਪਾਵਰ ਸੀ ਪੂਰੀ, ਪੂਰੀ ਪਾਵਰ ਦਿਖਾ ਰਹੇ ਸੀ। ਲੇਕਿਨ ਹੁਣ ਜਦੋਂ ਆ ਗਈ ਹੈ ਹਾਈ ਕੋਰਟ, ਹੁਣ ਹਾਈ ਕੋਰਟ ਦੀ ਪਾਵਰ ਹੈ, ਹੁਣ ਇਹਨਾਂ ਨੂੰ ਸਾਰੇ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਹੁਣ ਇਹ ਮੁਸੀਬਤ ਵਿੱਚ ਫਸੇ ਆ, ਹੁਣ ਇਹਨਾਂ ਦੀਆਂ ਨੀਂਦਾਂ ਹਰਾਮ ਹੋਣਗੀਆਂ ਤੇ ਹੁਣ ਬੜੇ ਵੀਰੋ ਚਾਂਸਸ ਹੈਗੇ ਆ, ਬਲਕਿ ਮੈਨੂੰ ਤੇ ਲੱਗਦਾ ਵਾ ਕਿ ਭਾਈ Amritpal Singh 28 ਦੀ ਜਿਹੜੀ ਹੋਏਗੀ ਉਹਦੇ ਵਿੱਚ ਹਾਈ ਕੋਰਟ ਵੱਡੇ ਆਰਡਰ ਕਰ ਦੇਗਾ ਕਿ Amritpal Singh ਨੂੰ ਰਿਹਾ ਕਰੋ ਉਹਨਾਂ ਦੀ, ਕਿਉਂਕਿ ਐਨਐਸਏ ਹੈ ਹੀ ਗੈਰ ਕਾਨੂੰਨੀ ਹੈ। ਉਹਨਾਂ ਦੇ ਉੱਤੇ ਇੱਕ ਵਿਅਕਤੀ ਨੇ ਵੀਰੋ ਇੱਕ ਜੁਰਮ ਹੀ ਨਹੀਂ ਕੀਤਾ, ਉਹਦੇ ਉੱਤੇ ਉਹਨੂੰ ਫੜਿਆ ਜਾਵੇ, ਉਹਦੇ ਉੱਤੇ ਉਹਨੂੰ ਕੋਈ ਐਨਐਸਏ ਲਾਈ ਜਾਵੇ ਤੇ ਉਹ ਜ਼ਾਹਰੀ ਗੱਲ ਹੈ ਹਾਈ ਕੋਰਟ ਤੇ ਜਾਏਗਾ, ਹਾਈ ਕੋਰਟ ਦੀ ਐਨਐਸਏ ਖਤਮ ਕਰ ਦੇਗੀ। ਤੇ ਇਹ ਕਵੀ ਚਾਂਸਸ ਹੈਗੇ ਆ ਜਿਹੜੇ ਹਾਲਾਤ ਨਜ਼ਰ ਆ ਰਹੇ ਆ, ਕਿਉਂਕਿ ਉਹਨਾਂ ਨੇ ਬੇਬੁਨਿਆਦ ਲਾਈ ਹੈ, ਬੜੀ ਕਮਜ਼ੋਰ ਜਿਹੀ ਵਜ੍ਹਾ ਹੈਗੀ ਹੈ ਤੇ ਉਹ 'ਤੇ ਐਨਐਸਏ ਬਣਦੀ ਵੀ ਨਹੀਂ ਹੈ। ਦੂਸਰਾ ਭਾਈ Amritpal Singh ਦੇਖੋ ਸੰਸਦ ਦੇ ਮੈਂਬਰ ਹੈਗੇ ਆ, ਐਡੀ ਵੱਡੀ ਤਾਦਾਦ 'ਚ ਵੋਟਾਂ ਲੈ ਕੇ ਆਏ ਆ। ਹੁਣ ਉਹ ਜਿਹੜੀ ਆਵਾਮ ਹੈ ਖਡੂਰ ਸਾਹਿਬ ਦੀ, ਉਹਨਾਂ ਦੇ ਮਸਾਇਲ ਜਿਹੜੇ ਆ, ਹੁਣ ਕੌਣ ਅਸੈਂਬਲੀ ਪ੍ਰੈਜ਼ੈਂਟ ਕਰੇਗਾ? ਉਹ ਭਾਈ Amritpal Singh ਦੇ ਉੱਪਰ ਐਨਐਸਏ ਲੱਗੀ ਹੋਈ ਹੈ, ਅਗਰ ਉਹਨਾਂ ਦੀ ਐਨਐਸਏ ਹਟੇਗੀ ਤੇ ਫਿਰ ਹੀ ਉਹ ਜਾ ਕੇ ਆਪਣੀ ਆਵਾਮ ਜਿਹੜੀ ਹੈ ਉਹਨਾਂ ਦੇ ਮਸਾਇਲ ਉਹਨਾਂ ਦਾ ਹੱਲ ਕਰਨਗੇ, ਫਿਰ ਹੀ ਉਹ ਸੰਸਦ ਦੇ ਵਿੱਚ ਆਪਣਾ ਪੂਰਾ ਰੋਲ ਅਦਾ ਕਰਨਗੇ। ਤੇ ਇਹ ਵੀ ਇੱਕ ਤਰ੍ਹਾਂ ਦੀ ਉਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ ਕਿ ਉਹਨਾਂ ਨੂੰ ਸੰਸਦ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਅਜਲਾਸ ਦੇ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ ਜਾ ਰਿਹਾ। ਤੇ ਵੀਰੋ ਇਹ ਜਿਹੜੀ ਪਟੀਸ਼ਨ ਦਾਇਰ ਹੋਈ ਹੈ ਇਹਦਾ ਢੇਰ ਸਾਰਾ ਫਾਇਦਾ ਹੋਏਗਾ, Amritpal Singh ਦੀ ਐਨਐਸਏ ਵੀ ਖਤਮ ਹੋਏਗੀ, ਹੁਣ ਉਹ ਅਸੈਂਬਲੀ ਵਿੱਚ ਵੀ ਆਉਣਗੇ ਤੇ ਇਹ ਇਹਨਾਂ ਕੋਲ ਹੁਣ ਕੋਈ ਜਵਾਬ ਨਹੀਂ ਰਹਿੰਦਾ, ਕਿਉਂਕਿ ਉੱਥੇ ਜਵਾਬ ਦੇਣਾ ਪਏਗਾ। ਜਦੋਂ ਜਵਾਬ ਦੇਣਾ ਪਏਗਾ ਫਿਰ ਇਹਨਾਂ ਨੂੰ ਪਤਾ ਚੱਲੇਗਾ ਕਿ ਭਾਈ ਅਸੀਂ ਕੀ ਗਲਤ ਕਰਨ ਡਏ ਸੀ, ਕੀ ਅਸੀਂ ਇੰਨਾ ਜ਼ਿਆਦਾ ਟਾਲ ਮਟੋਲ ਕਰ ਰਹੇ ਸੀ। ਵੀਰੋ ਬਹੁਤ ਵੱਡੀ ਖੁਸ਼ੀ ਦੀ ਖਬਰ ਹੈ, ਸਿੱਖ ਵੀਰਾਂ ਨੂੰ ਮੇਰੇ ਵੱਲੋਂ ਇੱਕ ਵਾਰੀ ਫਿਰ ਵਧਾਈ ਹੋਵੇ ਤੇ ਸਾਰੇ ਵਾਹਿਗੁਰੂ ਅੱਗੇ ਇਹ ਅਰਦਾਸ ਕਰੋ ਕਿ ਹੁਣ ਇਹ ਅਦਾਲਤ ਜਿਹੜੀ ਹੈ ਉਹ ਫੈਸਲਾ ਬਿਲਕੁਲ ਕਿਸੇ ਵੀ ਪ੍ਰੈਸ਼ਰ ਤੋਂ ਬਗੈਰ ਹੋ ਕੇ ਫੈਸਲਾ ਦੇਵੇ ਤੇ ਭਾਈ Amritpal Singh ਜਲਦੀ ਬਾਹਰ ਆਉਣ, ਆਣ ਕੇ ਆਵਾਮ ਦਾ, ਪੰਜਾਬ ਦਾ ਜਿਹੜੇ ਲੋਕ ਹੈ ਉਹਨਾਂ ਦੇ ਹੱਕ ਦੀ ਗੱਲ ਕਰਨ, ਪੰਜਾਬ ਵਾਸਤੇ ਗੱਲ ਕਰਨ, ਲੋਕਾਂ ਨੂੰ ਸਿੱਖੀ ਦੇ ਨਾਲ ਜੋੜਨ ਤੇ ਫਿਰ ਉਹ ਪੁਰਾਣੇ ਦਿਨਾਂ ਤਰ੍ਹਾਂ ਹੀ ਉਹ ਆਪਣਾ ਕਾਰਜ ਕਰਨ। ਵੀਰੋ ਬੜੀ ਖੁਸ਼ੀ ਹੋਈ। ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਖਬਰ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।